ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ 19 ਅਧਿਆਇ 23 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਫਿਰ ਸਿਪਾਹੀਆਂ ਨੇ ਜਾਂ ਯਿਸੂ ਨੂੰ ਸਲੀਬ ਉੱਤੇ ਚੜ੍ਹਾਇਆ ਸੀ ਤਾਂ ਉਹਦੇ ਬਸਤਰ ਲੈ ਕੇ ਚਾਰ ਹਿੱਸੇ ਕੀਤੇ, ਹਰੇਕ ਸਿਪਾਹੀ ਦੇ ਲਈ ਇੱਕ ਹਿੱਸਾ, ਅਤੇ ਕੁੜਤਾ ਵੀ ਲੈ ਲਿਆ, ਅਰ ਉਹ ਕੁੜਤਾ ਸੀਤੇ ਬਿਨਾਂ ਉੱਪਰੋਂ ਸਾਰਾ ਬੁਣਿਆ ਹੋਇਆ ਸੀ। ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇਣ ਤੋਂ ਬਾਅਦ ਸਿਪਾਹੀਆਂ ਨੇ ਪ੍ਰਭੂ ਦੇ ਬਸਤਰ ਲਏ ਅਤੇ ਉਹਨਾਂ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਤਾਂ ਜੋ ਹਰੇਕ ਸਿਪਾਹੀ ਨੂੰ ਇੱਕ ਹਿੱਸਾ ਮਿਲੇ। ਉਹਨਾਂ ਨੇ ਉਹਦਾ ਕੁੜਤਾ ਵੀ ਲੈ ਲਿਆ, ਪਰ ਇਹ ਕੁੜਤਾ ਉੱਪਰੋਂ ਤੋਂ ਹੇਠਾਂ ਤੱਕ ਬੁਣਿਆ ਹੋਇਆ ਸੀ। ਇਸ ਲਈ ਉਹਨਾਂ ਨੇ ਆਪਸ ਵਿੱਚ ਕਿਹਾ, "ਆਪਾਂ ਇਸ ਨੂੰ ਨਾ ਪਾੜੀਏ, ਪਰ ਚਿੱਠੀ ਪਾਈਏ ਕਿ ਇਹ ਕਿਹਦਾ ਹੋਵੇਗਾ।" ਇਹ ਲਗਭਗ 1000 ਸਾਲ ਪਹਿਲਾਂ ਪਵਿੱਤਰ ਬਾਈਬਲ ਵਿੱਚ ਕਹੀ ਗਈ ਗੱਲ ਨੂੰ ਪੂਰਾ ਕਰਨ ਲਈ ਹੋਇਆ ਸੀ, "ਉਹਨਾਂ ਨੇ ਮੇਰੇ ਕੱਪੜੇ ਆਪਸ ਵਿੱਚ ਵੰਡ ਲਏ ਅਤੇ ਮੇਰੇ ਕੱਪੜਿਆਂ ਦੀ ਚਿੱਠੀ ਪਾਈ ਹੈ।" ਪਵਿੱਤਰ ਬਾਈਬਲ ਦੀਆਂ ਭਵਿੱਖਬਾਣੀਆਂ ਸਾਰੀਆਂ ਪ੍ਰਭੂ ਯਿਸੂ ਮਸੀਹ ਦੇ ਸੰਦਰਭ ਵਿੱਚ ਪੂਰੀਆਂ ਹੁੰਦੀਆਂ ਹੈ ਅਤੇ ਇਹ ਇਸ ਗੱਲ ਦਾ ਸਬੂਤ ਹੈ ਕਿ ਯਿਸੂ ਹੀ ਪ੍ਰਭੂ ਹੈ ਅਤੇ ਮਸੀਹ। ਰੱਖੇ ਅਤੇ ਯਿਸੂ ਨੂੰ ਉਸ ਦੀ ਜ਼ਿੰਦਗੀ ਦਾ ਮੁਕਤੀਦਾਤਾ ਮੰਨਦਾ ਹੈ ਤਾਂ ਉਹ ਬਚਾਇਆ ਜਾਵੇਗਾ। ਕੀ ਤੁਸੀਂ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਕੇ ਬਚਾਇਆ ਜਾਣਾ ਪਸੰਦ ਨਹੀਂ ਕਰੋਗੇ?